ਗੁਰਜੀਕਾ ਕਾਲਸਾ ਕਰਾਈ ਵਾਹਿਗੁਰਜੀ ਕੀ ਪਤੇ ਸਾਰਗ ਮਹੱਲਾ ਪੰਜਵਾ ਲਾਲ ਲਾਲ ਮੋਹਨ ਗੋਪਾਲ ਤੂ ਲਾਲ ਲਾਲ ਇਥੇ ਵਿਸਰਾਮ ਮੋਹਨ ਗੋਪਾਲ ਤੂ ਹਾ ਕੀਟ ਹਸਤ ਪਾਖਾਨ ਜੰਤ ਸਰਬ ਮੈ ਪ੍ਰਤਪਾਲ ਤੂ ਰਹਾ ਕਿ ਸਰਬ ਮੈਂ ਮੈਂ ਉਚਾਰਨ ਕਰਨਾ ਹੈ ਨਹਿ ਦੂਰ ਪੂਰ ਹਜੂਰ ਸੰਗੇ ਨਹਿ ਦੂਰ ਇਥੇ ਵਿਸਰਾਮ ਪੂਰ ਹਜੂਰ ਸੰਗੇ ਸੁੰਦਰ ਰਸਾਲ ਤੂ ਸੁੰਦਰ ਰਸਾਲ ਤੂ ਸੁੰਦਰ ਰਸਾਲ ਤੂ ਨਹਿ ਵਰਨ ਵਰਨ ਨਹਿ ਕੁਲ ਹੈ ਕੋਲ ਹਾਂ ਕੋਲ ਹੈ ਕੋਲ ਪੋਲਾ ਬੋਲਨਾ ਨਾਨਕ ਪ੍ਰਭ ਕਿਰਪਾਲ ਤੂ ਹਾਏ ਤੂ ਸਾਰੇ ਪਦ ਨਖੇਰ ਕੇ ਪੜਨੇ ਹਨ ਓ ਨਹੀਂ ਕਹਿਣਾ ਕਿਰਪਾਲ ਤੂ ਰਸਾਲ ਤੂ ਹੈ ਕਿਰਪਾਲ ਤੂ ਸਰਗ ਮਹੱਲਾ ਪੰਜਵਾ ਕਰਤ ਕੇਲ ਵਿਖੈ ਮੇਲ ਚੰਦਰ ਸੂਰ ਮੋਹੇ ਉਪਜਤਾ ਵਿਕਾਰ ਦੁੰਦਰ ਨਉ ਪਰੀ ਚਨੰਤਕਾਰ ਸੁੰਦਰ ਅਨੇਕ ਭਾਵ ਕਰਤ ਫਿਰਤ ਬਿਨ ਗੋਪਾਲ ਤੂਹੀ ਇਹ ਵਿਸਰਾਮ ਬਹੁਤ ਮਹਿੰਗਾ ਵਿਸਰਾਮ ਹੈ ਧਿਆਨ ਨਾਲ ਪਾਠ ਦਾ ਉਚਾਰਨ ਵੀ ਸ਼ੁੱਧ ਕਰਨਾ ਹੈ ਉਪਜਤਾ ਵਿਕਾਰ ਦੁੰਦਰ ਇਥੇ ਠਮਕ ਹੈ ਨਉ ਪਰੀ ਇਹ ਨਉ ਪਰੀ ਨਹੀਂ ਕਹਿਣਾ ਨਉ ਪਰੀ ਚਨੰਤਕਾਰ ਇਸ ਨੂੰ ਝੁਨਤਕਾਰ ਨਹੀਂ ਕਹਿਣਾ ਪਾਠੀ ਸਿੰਘ ਝੁਨਤਕਾਰ ਬਨ ਪੜ ਜਾਂਦੇ ਹਨ ਨੰਨੇ ਉੱਤੇ ਟਿੱਪੀ ਹੈ ਝੁਨੰਤਕਾਰ ਸੁੰਦਰ ਇੱਥੇ ਵਿਸਰਾਮ ਹੈ ਇਸ ਨੂੰ ਅਨੇਕ ਨਹੀਂ ਕਹਿਣਾ ਥੋੜਾ ਜਿਹਾ ਕੱਸ ਕੇ ਅਨੇਕ ਭਾਉ ਕਰਤ ਫਿਰਤ ਇੱਥੇ ਠਮਕ ਬਿਨ ਗੋਪਾਲ ਤੂਹੇ ਰਹਾਉ ਤੀਨੇ ਪੋਨੇ ਲਪਟਾਈ ਰਹੀ ਕਾਚ ਕਰਮ ਨਾ ਜਾਤ ਸਹੀ ਉਨਮਤ ਅੰਦ ਧੰਦ ਰਚਿਤ ਜੈਸੀ ਮਹਾਸਾਗਰ ਹੂਹੀ ਇਹ ਵੀ ਵਿਸਰਾਮ ਤੀਨੇ ਤੀਨ ਪੌਨੇ ਤੀਨ ਪੌਨੇ ਲਪਟਾਈ ਰਹੀ ਇਥੇ ਠਮਕ ਕਾਚ ਕਰਮ ਨਾ ਜਾਤ ਸਹੀ ਇਥੇ ਵਿਸਰਾਮ ਉਨਮਤ ਅੰਦ ਧੰਦ ਰਚਿਤ ਇਥੇ ਠਮਕ ਜੈਸੀ ਮਹਾਸਾਗਰ ਹੂਹੀ ਉਦਰੇ ਹਰਿ ਸੰਤ ਦਾਸ ਕਾਟ ਦੀਨੇ ਜਾਮ ਕੀ ਫਾਸ ਉਦਾਰੇ ਪੜ੍ਹਨ ਉਧਾਰ ਹੀ ਨਹੀਂ ਆ ਉਧਰੇ ਆ ਜੀ ਇਹ ਤੇ ਲਿਖਣ ਕਿੱਲਾ ਦੱਸ ਦੱਸਣਾ ਪਾਠ ਉਹ ਚ ਨਹੀਂ ਉਧਰੇ ਪਾਠ ਹੀ ਆ ਉਧਰੇ ਹਰ ਸੰਤ ਦਾਸ ਕਾਟ ਦੀਨੀ ਜਾਮ ਕੀ ਫਾਸ ਪਤਿਤ ਪਾਵਨ ਨਾਮ ਜਾ ਕੋ ਸਿਮਰ ਨਾਨਕ ਓਹੇ ਇੱਕ ਓੰਕਾਰ ਸਤ ਗੁਰ ਪ੍ਰਸਾਦਿ ਰਾਗ ਸਾਰੰਗ ਮਹੱਲਾ ਨਾਵਾ ਨਾਵਾ ਹੀ ਉਚਾਰਨ ਕਰਨਾ ਹਰਮਨ ਤੇਰੋ ਕੋ ਨ ਸਹਾਈ ਕਾਂ ਕੀ ਮਾਤ ਪਿਤਾ ਸੁਤ ਬਨਤਾ ਕੋ ਕਾਹੂ ਕੋ ਭਾਈ ਰਹਾਉ ਕਾਂ ਕੀ ਮਾਤ ਪਿਤਾ ਸੁਤ ਬਨਤਾ ਜਿ ਇਸਰਮ ਕੋ ਕਾਹੂ ਕੋ ਭਾਈ ਰਹਾਉ ਧਾਨ ਤਰਣੀ ਅਰ ਸੰਪਤ 사ਗਰੀ ਜੋ ਮਾਨਿਓ અપਨਾਈ ਤਾਨ ਛੂਟੈ ਕਛ ਸੰਗ ਨਾ ਚਾਲੈ ਕਹਾ ਤਾਹੀ ਲਪਟਾਈ ਦੀਨ ਦਇਆਲ ਸਦਾ ਦੁਖ ਪੰਜਨ ਤਾ ਸਿਉ ਰੋਚ ਨਾ ਬਡਾਈ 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 ਨਾਨਕ ਕਹਿਤ ਜਗਤ ਸਭ ਮਿਥਿਆ ਜੋ ਸੁਪਨਾ ਰਹਿ ਨਾਈ ਸਾਰੰਗ ਮਹੱਲਾ ਨਾਵਾ ਕਹਾ ਮਨ ਵਿਖਿਆ ਸਿਉ ਲਪਟਾਈ ਯਾ ਜਗ ਮਹਿ ਕੋ ਰਹ ਨਾ ਪਾਵੇ ਇਹ ਯਾ ਜਗ ਮੈ ਪਾਠ ਹੈ ਪ੍ਰਾਤਨ ਸਰੂਪਾਂ ਚ ਵਿਆਕਰਨ ਦੇ ਨੀਮਾਂ ਅਨੁਸਾਰ ਇਥੇ ਮਹਿ ਬਣਾਇਆ ਗਿਆ ਹੈ ਪਰ ਮੈ ਪਾਠ ਹੈ ਯਾ ਜਗ ਮੈ ਕੋ ਰਹ ਨਾ ਪਾਵੇ ਯਾ ਜਗ ਮੈ ਕੋ ਰਹਣ ਨਾ ਪਾਵੇ ਇੱਕ ਆਵਹਿ ਇੱਕ ਜਾਹੀ ਰਹਾਉ ਕਾਂ ਕੋ ਤਨ ਧਨ ਸੰਪਤ ਕਾਂ ਕੀ ਕਾਂ ਕੋ ਤਨ ਧਨ ਸੰਪਤ ਕਾਂ ਕੀ ਕਾਸਿਓ ਨੇਹੁ ਲਗਾਈ ਹਾਏ ਲਗਾਈ ਬੋਲਣਾ ਕੇਵਲ ਅਣਜਾਨ ਪੁਨੇ ਚ ਲਗਾਈ ਬੋਲ ਜੰਦੇ ਹਨ ਈੜੀ ਲਾ ਜੰਦੇ ਹਨ ਪਰ ਹਾ ਹ ਹੈ ਕਾਸਿਓ ਨੇਹੁ ਲਗਾਈ ਇਹ ਪਦ ਨੂੰ ਧਿਆਨ ਨਾਲ ਬੋਲਣਾ ਕਾਂ ਕੋ ਕਾਸਿਓ ਇਸ ਤਰ੍ਹਾਂ ਬੋਲਣਾ ਨਾ ਕਾਂਕੋ ਕਹਿਣਾ ਨਾ ਕਾਸਿਓ ਇਕੱਠਾ ਨਹੀਂ ਕਹਿਣਾ ਲਮਕਾ ਕੇ ਬੋਲਣਾ ਹੈ ਸੰਬੰਧਕ ਜੋ ਦੀਸੈ ਸੋ ਸਗਲ ਬਿਨਾਸੈ ਜਿਉ ਬਾਦਰ ਕੀ ਸ਼ਾਹੀ ਤਾਜ ਅਬਿਮਾਰ ਸਰਨ ਸੰਤਨ ਗਹ ਮੁਕਤ ਹੋਹਿ ਛੇਨ ਮਾਹੀ ਜਨ ਨਾਨਕ ਭਗਵੰਤ ਭਜਨ ਬਿਨ ਸੁਖ ਸੁਪਣਾ ਭੀ ਨਾਹੀ ਸਾਰੰਗ ਮਹੱਲਾ ਨਾਵਾ ਕਹ ਨਰ ਆਪਨੋ ਜਨਮ ਗਵਾਵੈ ਮਾਇਆ ਮਦ ਵਿਖਿਆ ਰਸ ਰਚਿਉ RAM ਸਰਨ ਨਹੀਂ ਆਵੈ ਰਹਾਉ ਇਹੋ ਸੰਸਾਰ ਸਗਲ ਹੈ ਸੁਪਨ ਦੇਖ ਕਹਾ ਲੋਭਾਵੈ ਜੋ ਉਪਜੈ ਸੋ ਸਗਲ ਬਿਨਾਸੈ ਰਹਿਨ ਜੋ ਉਪਜੈ ਸੋ ਸਗਲ ਬਿਨਾਸੈ ਜੋ ਉਪਜੈ ਸੋ ਸਗਲ ਬਿਨਾਸੈ ਰਹਿਣ ਨਾ ਕੋਊ ਪਾਵੇ ਮਿਥਿਆ ਤਨ ਸੱਚੋ ਕਰ ਮੰਨਿਓ ਇਹ ਵਿਦ ਆਪ ਬੰਧਾਵੇ ਜਨ ਨਾਨਕ ਸੋਉ ਜਨ ਮੁਕਤਾ ਆਰਾਮ ਭਜਨ ਚਿਤ ਲਾਵੇ ਇਹ ਜਨ ਹੀ ਪਾਠ ਹੈ ਸੋਉ ਜਨ ਮੁਕਤਾ ਕਿਤੇ ਕਿਤੇ ਜਗ ਪਾਠ ਵੀ ਆਇਆ ਹੈ ਪਰ ਜਨ ਪਾਠ ਹੈ ਸਾਰੰਗ ਮਹੱਲਾ ਨਾਵਾ ਮਾਨ ਕਰ ਕਬਹੂ ਨਾ ਹਰ ਗੁਣ ਗਾਇਓ ਇਹ ਮਨ ਕਰ ਇਥੇ ਵਿਸਰਾਮ ਕਬਹੂ ਨਾ ਹਰ ਗੁਣ ਗਾਇਓ ਬਿਖਿਆ ਸਾਖਤ ਰਹਿਓ ਨਿਸਬਸੁਰ ਕੀਨੋ ਆਪਣੋ ਪਾਇਓ ਰਹਾਉ ਗੁਰ ਉਪਦੇਸ ਸੁਨਿਓ ਨਹ ਕੰਨਨ ਪਰਦਾਰਾ ਲਪਟਾਇਓ ਪਰ ਨਿੰਦਾ ਕਾਰਨ ਬਹੁਤਾਵਤ ਸਮਝਿਓ ਨਹ ਸਮਝਾਇਓ ਇਹ ਸਮਝਿਓ ਨਹਿ ਇਥੇ ਥੋੜਾ ਰੋਕੇ ਬੋਨਾ ਕਿਉਂ ਨਹੀਂ ਕਹਿ ਦੇਣਾ ਸਮਝਿਓ ਨਹਿ ਸਮਝਾਇਓ ਇਸ ਤਰ੍ਹਾਂ ਨਹੀਂ ਸਮਝਿਓ ਨਹਿ ਸਮਝਾਇਓ ਕਹਾ ਕਹਾ ਮੈਂ ਆਪਣੀ ਕਰਨੀ ਜਿਹ ਬਿਧ ਜਨਮ ਗਵਾਇਓ ਕਹਿ ਨਾਨਕ ਸਭ ਔਗਣ ਮੂ ਮੈਂ ਰਾਖ લેਹੁ ਸਰਨਾਯੋ ਇਹ ਪਾਠ ਕਹ ਨਾਨਕ ਸਭ ਔਗਨ ਮੂ ਮਹਿ ਪਾਠ ਹੈ ਪੁਥੀਆਂ ਚ ਮਹਿ ਛਪਿਆ ਹੈ ਇਹ ਵੀ ਵਿਆਕਰਨ ਦੇ ਨਿਯਮਾਂ ਅਨੁਸਾਰ ਇਸ ਪਾਠ ਨੂੰ ਵੀ ਬਦਲਿਆ ਗਿਆ ਹੈ ਮਹਿ ਕਰ ਦਿੱਤਾ ਹੈ ਪਰੰਤੂ ਪ੍ਰਾਤਨ ਸਰੂਪਾਂ ਚ ਪਾਠ ਮੈਂ ਪਾਠ ਹੈ ਕਹ ਨਾਨਕ ਕਹ ਨਾਨਕ ਸਭ ਔਗਨ ਮੂ ਮੈਂ ਰਾਖ ਲੇਹੋ ਸਰਨਾਯੋ ਰਾਗ ਸਾਰਗ ਅਸ਼ਟਪਦੀਆ ਮਹੱਲਾ ਪਹਿਲਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਹਰ ਬਿਨ ਕਿਉ ਜੀਵਾ ਮੇਰੀ ਮਾਈ ਜੈ ਜਗਦੀਸ਼ ਤੇਰਾ ਜਸ ਜਾਚੋ ਜੈ ਜਗਦੀਸ਼ ਇਸ ਨੂੰ ਸੁੱਧ ਕਰ ਭਾਈ ਤੂੰ ਜਗਦੀਸ਼ ਕਹਿਣਾ ਜਗਦੀਸ਼ ਨਹੀਂ ਕਹਿਣਾ ਜੈ ਜਗਦੀਸ਼ ਤੇਰਾ ਜਸ ਜਾਚੋ ਮੈਂ ਹਰ ਬਿਨ ਰਹਿਣ ਨਾ ਜਾਈ ਮੈਂ ਹਰ ਬਿਨ ਰਹਿਣ ਨਾ ਜਾਈ ਜਿੱਥੇ ਮੈਂ ਮੇਰੇ ਦਾ ਵਾਚਕ ਹੈ ਉੱਥੇ ਨਾਸਕੀ ਬੁੱਲਿਆ ਜਾਏਗਾ ਕਿਉਂਕਿ ਮਮਾ ਹੈ ਹੀ ਨਾਸਕੀ ਅੱਖਰ ਪਰ ਜਿੱਥੇ ਵਿਚ ਦਾ ਵਾਚਕ ਆ ਦੇ ਜਿਵੇਂ ਪਿੱਛੇ ਪਾਠਾਂ ਚ ਆਇਆ ਮੋ ਮੈਂ ਇਹ ਇੱਥੇ ਅਰਥ ਹੈ ਵਿਚ ਇਸ ਕਰਕੇ ਇੱਥੇ ਨਾਸਕੀ ਨਹੀਂ ਬੁੱਲਿਆ ਜਾਂਦਾ ਹੈ ਇੱਥੇ ਜਾਂ ਜਿੱਥੇ ਰੂਪ ਦਾ ਆ ਜਾਂਦਾ ਹੈ ਜਾਂ ਕਰੋਨਾ ਮੈਂ ਸਰਬ ਮੈਂ ਇਹ ਰੂਗ ਇਸੇ ਤਰ੍ਹਾਂ ਦਸਮ ਗ੍ਰੰਥ ਸ੍ਰੀ ਗੁਰੂ ਦੀ ਬਾਣੀ ਦੇ ਵਿੱਚ ਵੀ ਆਉਂਦਾ ਹੈ ਪੋਖਤ ਹੈ ਜਲ ਮੈ ਥਲ ਮੈ ਪਲ ਮੈ ਉਥੇ ਦੀ ਮੈ ਜਿਹੜਾ ਸ਼ਬਦ ਹੈ ਉਹ ਵਿੱਚ ਦਾ ਵਾਚਕ ਹੈ ਉਥੇ ਨਹੀਂ ਉਥੇ ਵੀ ਮੈਂ ਨਹੀਂ ਕਹਿਣਾ ਇਸ ਕਰਕੇ ਧਿਆਨ ਨਾਲ ਪੜ੍ਹਨਾ ਹੈ ਜੈ ਜਗਦੀਸ਼ ਜਗਦੀਸ਼ ਤੇਰਾ जस ਜਾਚ ਮੈਂ ਮੈਂ ਹਰ ਬਿਨ ਰਹਿਣ ਨਾ ਜਾਈ ਪਹਿਲਾਂ ਵੀ ਦੱਸਿਆ ਪੰਜ ਅੱਖਰ ਨਾਸਕੀ ਹਨ ਮੰਮਾ ਨੰਨਾ ਨੰਗਾ ਨਾਣਾ ਤੇ ਈਆਂ ਇਹ ਬੋਲਦੇ ਹੀ ਨੱਕ ਦੇ ਵਿੱਚ ਹਨ ਥੋੜਾ ਥੋੜਾ ਰਹਾਉ ਹਰ ਕੀ ਪਿਆਸ ਪਿਆਸੀ ਕਾਮਨ ਦੇਖੋ ਰੈਨ ਸਬਾਈ ਜਿੰਮੀ ਰੈਨ ਜਿਹਦੀ ਆਵਾਜ਼ ਬੰਦ ਕਰ ਦਾਂਗੇ ਰੈਨ ਤਾਂ ਇਹਦੀ ਆਵਾਜ਼ ਖਤਮ ਹੋ ਗਈ ਰੈਨ ਇਹ ਤਾਂ ਨੱਕ 'ਚ ਹੀ ਬੋਲੇਗਾ ਨੰਨਾ ਹੁਣ ਕੰਮ ਨਹੀਂ ਸ਼ਬਦ ਹੈ ਇਹਦਾ ਵੀ ਜੇ ਬੰਦ ਕਰ ਦਾਂਗੇ ਵਾ ਕੰਮ ਬੰਦ ਇਹਦੇ ਤੇ ਭੁੱਲਿਆ ਨਹੀਂ ਜਾਏਗਾ ਸ਼ੁੱਧ ਕਾਮਨ ਮਾਨ ਸ਼ਵਦਾ ਮੰਮਨ ਨਾ ਮਾਨ ਜੀ ਇਹਨੂੰ ਕਹਾਂਗੇ ਮਾਨ ਸਿਰ ਤੇ ਗਲਤ ਉਚਾਰਨ ਹੋ ਜੇਗਾ ਇਸ ਤਰ੍ਹਾਂ ਥੋੜਾ ਜਿਹਾ ਜੇ ਦੋ ਆਪਾਂ ਗਹਿਰਾਈ ਨਾਲ ਇਹਨਾਂ ਨੂੰ ਸਮਝਾਂਗੇ ਪਤਾ ਲੱਗ ਜੇਗਾ ਆਪਣੇ ਆਪ ਸ਼੍ਰੀ ਧਰਨਾਥ ਮੇਰਾ ਮਨ ਲੀਨਾ ਸ਼੍ਰੀ ਧਰ ਬੋਲਣਾ ਸ਼ੁੱਧ ਨਹੀਂ ਬੋਲਿਆ ਗਿਆ ਸੀ ਸ਼੍ਰੀ ਜਬਾਨ ਜੀ ਠਿੜਕਦੀ ਹੈ ਇਸ ਕਰਕੇ ਮਿਹਨਤ ਨਾਲ ਸ਼ੁੱਧ ਕਰੋ ਸ਼੍ਰੀ ਧਰਨਾਥ ਮੇਰਾ ਮਨ ਲੀਨਾ ਪਾਵ ਜਾਨੈ ਪੀਰ ਪਰਾਈ ਗਣਤ ਸਰੀਰ ਪੀਰ ਹੈ ਹਰ ਬਿਨ ਗਣਤ ਸਰੀਰ ਪੀਰ ਹੈ ਹਰ ਬਿਨ ਇਥੇ ਵਿਸਰਾਮ ਗੋਰਾ ਸਬਦੀ ਹਰ ਪਾਈ ਪਾਈ ਪਾਠ ਸੁਧਾ ਬਿੰਦੀ ਤੋਂ ਬਗੈਰ ਪਾਠ ਹੈ ਪ੍ਰਾਤਨ ਸਰੂਪਾਂ ਦੇ ਵਿੱਚ ਨਵੀਨ ਪੋਥੀਆਂ 'ਚ ਬਿੰਦੀ ਛਪੀ ਹੋਈ ਆ ਪਾਈ ਛਾਪ ਦਿੱਤਾ ਪਰ ਪਾਈ ਪਾਠ ਹੈ ਹੋ ਹੋ ਦਿਆਲ ਕਿਰਪਾ ਕਰ ਹਰ ਜੀਓ ਜਿਹੜਾ ਹੋ ਹੋ ਤੇ ਹੂੜਾ ਦੂਨ ਲੱਗ ਜਣਗੇ ਹੋਹ ਇਸ ਤਰ੍ਹਾਂ ਬੋਲਨ ਹੋਹ ਦਇਾਲ ਕਿਰਪਾ ਕਰ ਹਰ ਜੀਵ ਹਰ ਸਿਓ ਰਹਾ ਸਮਾਈ ਇੱਥੇ ਬਿੰਦੀ ਹੈ ਐਸੀ ਰਵਤ ਰਵਹੁ ਮਨ ਮੇਰੇ ਐਸੀ ਰਵਤ ਰਵਹੁ ਇਥੇ ਠੰਕ ਲਾਉਣੀ ਆ ਮਨ ਮੇਰੇ ਹਾਰੇ ਚਰਣੀ ਚੇਤ ਲਾਈ ਬਿਸਮ ਭਏ ਗੁਣ ਗਾਇ ਮਨੋਹਰ ਨਿਰਭਉ ਸਹਿਜ ਸਮਾਈ ਹਿਰਦਾ ਨਾਮ ਸਦਾ ਤੁੰ ਨਿਹਚਲ ਘਟੈ ਨਾ ਕੀਮਤ ਪਾਈ ਬਿਨ ਨਾਵੈ ਸਭ ਕੋਈ ਨਿਰਤਨ ਸਤਗੁਰੂ ਬੂਝ ਬੁਝਾਈ ਬੁਝਾਈ ਪ੍ਰੀਤਮ ਪ੍ਰਾਨ ਭਏ ਸੋਨ ਸੱਜਣੀ ਪ੍ਰੀਤਮ ਪ੍ਰਾਨ ਭਈ ਸੋਨ ਸੱਜਣੀ ਦੂਤ ਮੂਏ ਬੇਖ ਖਾਈ ਜਾਬ ਕੀ ਉਪਜੀ ਤਾਬ ਕੀ ਤੈਸੀ ਰੰਗ ਰੰਗਲ ਭਈ ਮਾਨ ਭਾਈ ਹਾਏ ਰੰਗਲ ਓਂਕੜ ਛਪਿਆ ਹੋਇਆ ਪਰ ਪ੍ਰਾਤਨ ਸਰੂਪਾਂ ਚ ਰੰਗਲ ਪਾਠ ਹੀ ਹੈ ਓਂਕੜ ਨਹੀਂ ਹੈ ਜਬ ਕੀ ਉਪਜੀ ਤਬ ਕੀ ਤੈਸੀ ਇਥੇ ਵਿਸਰਾਮ ਰੰਗਲ ਭਈ ਮਾਨ ਭਾਈ ਗੱਗੇ ਓਂਕੜ ਨਹੀਂ ਨਹੀਂ ਹਾਂਜੀ ਸਹਿਜ ਸਮਾਦ ਸਦਾ ਲੇਵ ਹਰਿ ਸਿਉ ਜੀਵਾ ਹਰ ਗੁਣ ਗਾਈ ਗੁਰ ਕੈ ਸਬਦ ਰਤਾ ਬੈਰਾਗੀ ਨੇਜ ਘਰ ਤਾੜੀ ਲਾਈ ਸੋਧ ਰਸ ਨਾਮ ਮਹਾਰਸ ਮੀਠਾ ਨਿਜ ਕਰ ਤਤ ਗਸਾਈ ਸੋਧ ਰਸ ਨਾਮ ਸੋਧ ਰਸ ਨਾਮ ਮਹਾਰਸ ਮੀਠਾ ਨਿਜ ਕਰ ਤਤ ਗਸਾਈ ਇਥੇ ਦੋ ਬਿੰਦੀਆਂ ਲੱਗੀਆਂ ਹੋਈਆਂ ਤਾਂ ਇਥੇ ਗਸਾਈ ਬੋਲਿਆ ਜਾਏਗਾ ਬਾਕੀ ਥਾਵਾਂ ਤੇ ਜਿੱਥੇ ਨਹੀਂ ਬਿੰਦੀ ਆਉਂਦੀ ਉੱਥੇ ਗਸਾਈ ਉਚਾਰਨ ਕਰਨਾ ਤਹ ਹੀ ਮਨ ਜਹ ਹੀ ਤੈ ਰਾਖਿਆ ਐਸੀ ਗੁਰਮਤ ਪਾਈ ਸਨਕ ਸਨਾਦ ਬ੍ਰਹਮਾਦ ਇੰਦਰਾਦਿਕ ਸਨਕ ਸਨਾਦ ਬ੍ਰਹਮਾਦ ਇੰਦਰਾਦਿਕ ਭਗਤ ਰਤੇ ਬਨ ਆਈ ਨਾਨਕ ਹਰ ਬਿਨ ਕਰੀ ਨਾ ਜੀਵਾ ਹਰ ਕਾ ਨਾਮ ਵਡਾਈ ਸਾਰਗ ਮਹੱਲਾ ਪਹਿਲਾ ਹਰ ਬਿਨ ਕਿਉ ਧੀਰੈ ਮਨ ਮੇਰਾ कोटि ਕਲਪ ਕੇ ਦੁਖ ਬਿਨਾਸ਼ਨ ਨਾ ਕੋਟਿ ਕਲਪ ਕੇ ਦੁਖ ਬਿਨਾਸ਼ਨ कोटि ਕਲਪ ਕੇ ਦੁਖ ਬਿਨਾਸ਼ਨ ਸਾਚ ਦਰੜਾਇਨ ਬੇਰਾ ਰਹਾਉ ਕ੍ਰੋਧ ਨਿਵਾਰ ਜਲੇ ਹੋ ਮਮਤਾ ਕ੍ਰੋਧ ਨਿਵਾਰ ਜਲੇ ਹੋ ਮਮਤਾ ਪ੍ਰੇਮ ਸਦਾ ਨੌਰੰਗੀ ਨੌਰੰਗੀ ਪਾਠ ਇਕੱਠਾ ਹੀ ਕਰਨਾ ਹੈ ਇਕੱਠਾ ਸੰਪਰਦਾਚ ਪਾਠ ਕਰਾਇਆ ਜਾਂਦਾ ਹੈ ਪ੍ਰੇਮ ਸਦਾ ਨੌਰੰਗੀ ਪ੍ਰੇਮ ਸਦਾ ਨੌਰੰਗੀ ਅਨਭਉ ਬਿਸਰ ਗਏ ਪ੍ਰਭ ਜਾਚਿਆ ਅਨਭਉ ਬਿਸਰ ਗਏ ਪ੍ਰਭ ਜਾਚਿਆ ਹਾਰ ਨਿਰਮਾਇਲ ਸੰਗੀ ਅਨਭਉ ਇਕੱਠਾ ਨਹੀਂ ਕਹਿਣਾ ਹੈ ਚੰਚਲ ਮਤ ਤਿਆਗ ਭਉ ਪੰਜਨ ਪਾਇਆ एक शब्द लिव लागी हर रस चाख त्रिखा निवारी हार मेल लय बड भागी अपरत सिंच पय सुबर सार गुरमत साच निहाला हाँ, अपरत ही उच्चारण करना है अपरत सिंच अपरत ते भी थोड़ा जा ठहरा दे के बोलना अपरत सिंच इतिठमक पय सुबर सार इतिविश्राम है ਗੁਰਮਤਿ ਸਾਚ ਨਿਹਾਲਾ ਅਭਰਤ ਸਿੰਚ ਭਏ ਸੁਭਰ ਸਰ ਗੁਰਮਤਿ ਸਾਚ ਨਿਹਾਲਾ ਮਨ ਰਤ ਨਾਮ ਰਤੇ ਨਿਹਕੇਵਲ ਮਨ ਰਤ ਇਹ ਪੁੱਲਾ ਰਤ ਬੋਲਣਾ ਨਾਮ ਰਤੇ ਨਿਹਕੇਵਲ ਅਗਲਾ ਰਤੇ ਪਦ ਕਸਕੇ ਬੋਲਣਾ ਮਨ ਰਤ ਨਾਮ ਰਤੇ ਨਿਹਕੇਵਲ ਆਦ ਜੁਗਾਦ ਦਇਆਲਾ ਸੱਲਾ ਹੀ ਰਤ ਦਾ ਅਰਥ ਪ੍ਰੀਮ ਹੈ ਦੂਜੇ ਰੱਤੇ ਦਾ ਅਰਥ ਰੰਗੇ ਗਏ ਮੋਹਨ ਮੋਹ ਲੀਆ ਮਨ ਮੂਰਾ ਵੱਡਾ ਭਾਗ ਲੇਵ ਲਾਗੀ ਮੋਹਨ ਪਦ ਤੇ ਯਮਕ ਲਾ ਦੰਨੀਆ ਮੋਹਨ ਮੋਹ ਲੀਆ ਮਨ ਮੂਰਾ ਵੱਡਾ ਭਾਗ ਲੈ ਬਲਾਗੀ ਸਾਚ ਵਿਚਾਰ ਕਿਲ ਬਖ ਦੁੱਖ ਕਾਟੇ ਮਨ ਨਿਰਮਲ ਅਨਰਾਗੀ ਗਹਿਰ ਗੰਭੀਰ ਸਾਗਰ ਰਤਨਾਗਰ ਅਵਰ ਨਹੀਂ ਆਨ ਪੂਜਾ ਸ਼ਬਦ ਵਿਚਾਰ ਭਰਮ ਭਉ ਭੰਜਨ ਅਵਰ ਨ ਜਾਣਿਆ ਦੂਜਾ ਮਨੁਆ ਮਾਰ ਨਿਰਮਲ ਪਾਦ ਚੀਨਿਆ ਹਰ ਰਸ ਰਦੇ ਹਰ ਰਸ ਰਤੇ ਅਧਿਕਾਈ ਏਕਸ ਬਿਨ ਮੈਂ ਅਵਰ ਨ ਜਾਨਾ ਸਤ ਗੁਰ ਬੂਝ ਬੁਝਾਈ ਅਗਮ ਗੋਚਰ ਅਨਾਥ ਅਜੋਨੀ ਕੁਰਮਤ ਏਕੋ ਜਾਣਿਆ ਸੁਭਰ ਭਰੇ ਨਾਹੀ ਜਿਤ ਡੋਲੇ ਮਨ ਹੀ ਤੇ ਮਨ ਮੰਨਿਆ ਗੁਰ ਬਰਸਾਦੀ ਅਕਥਾ ਕਥਿਐ ਕਹੋ ਕਹਾਵੈ ਸੋਈ ਨਾਨਕ ਦੀਨ ਦਇਆਲ ਹਮਾਰੇ ਅਵਰ ਨ ਜਾਣਿਆ ਕੋਈ ਸਿਰਿ ਸਹਜ ਪਾਠਿ ਸੇਵਾ ਸਿਰਿ ਸਹਜ ਪਾਠਿ ਸੇਵਾ